ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਥਾਣਾ ਸਦਰ ਦੇ ਅਧੀਨ ਪੈਂਦੀ ਚੌਂਕੀ ਚੱਕ ਦੁਹੇਵਾਲੀ ਵੱਲੋਂ ਲੁੱਟਾਂ ਘੁਆ ਕਰਨ ਵਾਲੇ ਦੋ ਵਿਅਕਤੀ ਕੀਤੇ ਕਾਬੂ ਕੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮਾੜੇ ਵਿਅਕਤੀਆਂ ਦੇ ਖਿਲਾਫ ਤੇ ਨਸ਼ੇ ਦੇ ਖਿਲਾਫ ਜਿਹੜੀ ਮਹਿੰਮ ਜਾਰੀ ਕੀਤੀ ਹੈਗੀ ਆ ਉਸ ਦੇ ਦੌਰਾਨ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਿਹੜੀ ਸਾਡੀ ਸਬディਨ ਮੁਕਸਰ ਦੇ ਐਸਐਚਓ ਸਦਰ ਮੁਕਸਰ ਚੌਂਕੀ ਚਾਰ ਦੁਹੇਵਾਲੀ ਵੱਲੋਂ ਇੱਕ ਵਧੀਆ ਕਾਮਯਾਬੀ ਕੀਤੀ ਹੈਗੀ ਕੁਝ ਦਿਨ ਪਹਿਲਾਂ ਰਾਤ ਨੂੰ ਜਿਹੜੇ ਮੂਵੀਆਂ ਵਗੈਰਾ ਤੇ ਵੀਡੀਓ ਵਗੈਰਾ ਬਣਾਉਂਦੇ ਰੋਹਿਤ ਉਹਦਾ ਨਾਮ ਆ ਉਹ ਆਪਣਾ ਕੰਮ ਕਰਕੇ ਵਾਪਸ ਆ ਰਿਹਾ ਸੀਗਾ ਤਾਂ ਉਹਨੂੰ ਮਹਾਰਾਜ ਵਾਲੇ ਦੇ ਲੱਗੇ ਆ ਕੇ ਕੁਝ ਨਾਮਨਜ਼ਰ ਵਿਅਕਤੀਆਂ ਨੇ ਕਾਪਾ ਖੰਡੇ ਦਿਖਾ ਕੇ ਉਹਨਾਂ ਤੋਂ ਮੋਬਾਈਲ ਫੋਨ ਤੇ ਪੈਸੇ ਖੋਲੇ ਸੀ ਉਸ ਵਾਰ ਦੇ ਵਿੱਚ ਜਿਹੜੀ ਹੈਗੀ ਆ ਐਫਆਰ ਦਰਜ ਕੀਤੀ ਗਈ ਸਦਰ ਮੁਖਸਦ ਦੇ ਵਿੱਚ ਤਫਤੀਸ਼ ਦੇ ਦੌਰਾਨ ਜਦੋਂ ਉਹਨਾਂ ਦੇ ਨਾਕਾਬੰਦੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰੀ ਦੌਰਾਨ ਜਿਹੜਾ ਹੈਗਾ ਸਾਨੂੰ ਉਹਨਾਂ ਕੋਲ ਮੋਬਾਈਲ ਫੋਨ ਜਿਹੜੇ ਤੇਜ਼ ਤਰਾਰ ਹਥਿਆਰ ਖੰਡਾ ਤੇ ਜਿਹੜੇ ਚੋਰੀ ਕੀਤਾ ਇੱਕ ਮੋਟਰਸਾਈਕਲ ਬ੍ਰਾਹਮਤ ਹੋ ਚੁੱਕਿਆ ਵਾ ਕੋਲ ਹੋਵੇ ਸਰ ਜੀ ਕੀ ਨਾਮ ਹੈ ਕਿ ਕਿੱਥੋਂ ਦੇ ਰਹੇ ਬਣੇ ਇਹ ਜਿਹੜੇ ਹੈਗੇ ਆ ਦੋਸ਼ੀ ਹੈਗੇ ਇੱਕ ਤਾਂ ਹੈਗਾ ਗੁਰਦਾਸਪੁਰ ਦਾ ਰਣਜੀਤ ਇੱਕ ਹੈਗਾ ਅੰਮ੍ਰਿਤਸਰ ਦਾ ਕਾਸ਼ਪੀਰ ਜਿਹੜਾ ਕਾਸ਼ਪੀਰ ਅੰਮ੍ਰਿਤਸਰ ਦਾ ਹੈਗਾ ਇਹ ਜਦੋਂ ਇਨੂੰ ਇਹਦੀ ਨਾਕੇ ਤੇ ਪਛਾਣ ਹੋ ਗਈ ਸੀ ਜਦੋਂ ਇਹਨੇ ਮੋਟਰਸਾਈਕਲ ਭਜਾਇਆ ਤੇ ਜਦੋਂ ਇਹ ਮੋਟਰਸਾਈਕਲ ਭਜਾਉਣ ਦੌਰਾਨ ਡਿੱਗ ਗਿਆ ਤੇ ਇਹਦੇ ਸੱਟਾਂ ਲੱਗੀਆਂ ਹਸਪਤਾਲ ਦਾਖਲ ਆ ਇਹਦੀ ਇਹਦੀ ਜੇ ਇਨਵੈਸਟੀਗੇਸ਼ਨ ਜੜੀਆ ਉਹ ਕਰਨ ਵਾਲੀ ਹੈਗੀ ਆ ਜਦੋਂ ਇਹ ਡਾਕਟਰ ਸਾਹਿਬ ਤੋਂ ਫਿਟ ਦੱਸਣਗੇ ਫਿਰ ਅਸੀਂ ਅੱਗੇ ਇਹਦੀ ਜਿਹੜੀ ਤਪਤੀਸ਼ ਜਾਰੀ ਕਰਾਂਗੇ ਸਰ ਇਹ ਤੋ ਤੱਕ ਮੁੱਦੇ ਆ ਗਏ ਅੰਮ੍ਰਿਤਸਰ ਤੋਂ ਜੀ ਇੱਕ ਇੱਕ ਕ੍ਰਾਈਮ ਕਰਨ ਵਾਲੀ ਇਹ ਜਿਹੜਾ ਇਹਨਾਂ ਨੇ ਤਪਤੀਸ਼ਦਾਨ ਦੱਸਿਆ ਵਾ ਕਿ ਅੰਮ੍ਰਿਤਸਰ ਗੁਰਦਾਸਪੁਰ ਤੋਂ ਪਹਿਲਾਂ ਹੀ ਅੰਮ੍ਰਿਤਸਰ ਇਕੱਠੇ ਹੋਏ ਅੰਮ੍ਰਿਤਸਰ ਇਕੱਠੇ ਹੋ ਕੇ ਉੱਥੋਂ ਇਹਨਾਂ ਨੇ ਕਿਹਾ ਵੀ ਆਪਣੇ ਏਰੀਏ ਤੋਂ ਦੂਰ ਜਾ ਕੇ ਕਿਤੇ ਕੋਈ ਵਾਰਦਾਤ ਕਰਦੇ ਉੱਥੋਂ ਇਹ ਚੱਲਦੇ ਹੋਏ ਇੱਧਰ ਮੁਕਸ ਸਾਈਡ ਆ ਗਏ ਇਹ ਪਹਿਲਾਂ ਡਰਾਈਵਰ ਵਗੈਰਾ ਦਾ ਕੰਮ ਕਰਦੇ ਰਹੇ ਆ ਪਹਿਲਾਂ ਕੋਈ ਇਹ ਮੁਕੱਦਮਾ ਕਰਾਰ ਜਿਹ ਹੈਗਾ ਜੀ ਜਿਹੜਾ ਆਕਾਸ਼ਵੀਰ ਹੈਗਾ ਜਿਹਦੇ ਜਿਹਦਾ ਸੱਟ ਲੱਗੀ ਆ ਡਿੱਗਣ ਦੇ ਨਾਲ ਮੋਟਰਸਾਈਕਲ ਤੋਂ ਗਿੱਟਾ ਟੁੱਟਿਆ ਹੈਗਾ ਉਹਦੇ ਦੇ ਤਿੰਨ ਮੁਕੱਦਮੇ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜਾ ਰਣਜੀਤ ਹੈਗਾ ਗੁਰਦਾਸਪੁਰ ਦਾ ਇਹਦੇ ਤੇ ਪਹਿਲਾਂ ਹੀ ਮੁਕੱਦਮਾ ਦਰਜ ਸਰ ਇਹ ਦੋ ਜਣੇ ਜਿੱਥੋਂ ਜ਼ਿਆਦਾ ਲੋਕ ਨੇ ਇਹ ਜਿਹੜੀ ਹੁਣ ਐਕਚੁਅਲੀ ਸਾਡੀ ਅਸੀਂ ਰਿਮਾਨ ਲਿਆ ਹੈਗਾ 3 ਦਿਨ ਦਾ ਅਸੀਂ ਬਤ ਅੱਗੇ ਤਫਤੀਸ਼ ਚੱਲ ਰਹੀ ਆ ਤ ਲਈ ਲੱਗ ਰਿਹਾ ਸਾਨੂੰ ਹੋਰ ਬੰਦੇ ਵੀ ਹੈਗੇ ਆ ਉਹ ਜਿਵੇਂ ਜਿਵੇਂ ਅੱਗੇ ਤਫਤੀਸ਼ ਜਾਊਗਾ ਫਿਰ ਤੁਹਾਨੂੰ ਦੱਸ ਦਮ ਕੋਈ ਲੋਕਲ ਤਾਂ ਨਹੀਂ ਇਹੋ ਜਿਹਾ ਬੰਦਾ ਸੀਦੇ ਜੀ ਕੋਈ ਨਾਲ ਕੋਈ ਜੁੜਿਆ ਹੋਇਆ ਇਹਨੂੰ ਬੋਲੋ ਤੇ ਤੁਰੇ 3000 ਰੁਪਏ ਵਗੈਰਾ ਦਿੱਤਾ ਹੋ ਗਿਆ ਨਹੀਂ ਜੀ ਹਾਂਜੀ ਉਹ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹੜੇ ਹੈਗੇ ਕੋਈ ਲੋਕਲ ਬੰਦੇ ਨਾਲ ਜਿਹੜੇ ਦੋ ਬੰਦੇ ਆਏ ਤਾਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਹੀ ਹੈਗੇ ਬਾਕੀ ਤਫਤੀਸ਼ ਜਾਰੀ ਹੈ ਪ੍ਰਮਾਤਿਕ ਭਾਈ ਜੀ ਭਾਮਦੀ ਇਹਨਾਂ ਇਹਦੇ ਕੋਲ ਰਣਜੀਤ ਕੋਲੋਂ ਇੱਕ ਕਾਪਾ ਹੈਗਾ ਖੰਡੇ ਵਰਗਾ ਇੱਕ ਮੋਟਰਸਾਈਕਲ ਹੈਗਾ ਪੰਜ ਮੋਬਾਈਲ ਫੋਨ ਮਿਲੇ ਹੋਏਗੇ ਕੋ ਫੋਟੋਗ੍ਰਾਫਰ ਕੋਲੋਂ ਕੀ ਆ ਜਾ ਰਿਹਾ ਸੀ ਕਿ ਉਹਨਾਂ ਦਾ ਕੈਮਰਾ ਵੀ ਇਹਨਾਂ ਦੇ ਕੋਲੋਂ ਖੋ ਕੇ ਇਹਨਾਂ ਦੇ ਜੀ ਸਾਥੀ ਕੀ ਕੁਝ ਫਰਾਰ ਹੋਇਆ ਕਿ ਉਸ ਦੀ ਵੀ ਪ੍ਰਾਪਤੀ ਹੋ ਨੀ ਉਹਦੇ ਵੱਲੋਂ ਜਿਹੜਾ ਹੈਗਾ ਦੇਖੋ ਜਦੋਂ ਮੌਕੇ ਤੇ ਹੈਗਾ ਕੁਝ ਖੋਨ ਦੀ ਕੋਸ਼ਿਸ਼ ਕੀਤੀ ਉਹ ਮੋਬਾਈਲ ਫੋਨ ਔਰ ਪੈਸੇ ਤੇ ਪਰਸ ਵਗੈਰਾ ਖੋ ਕੇ ਲੈ ਕੇ ਗਏ ਹੈਗੇ ਖੂਦ ਕੁਝ ਨਹੀਂ ਓਕੇ ਥੈਂਕ ਯੂ